America ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਫੈਸਲੇ ਮਗਰੋਂ America ਜਾਣ ਦੀ ਹਫੜਾ-ਦਫ਼ੜੀ ਮੱਚੀ ਨਜ਼ਰ ਆ ਰਹੀ ਹੈ, ਤਾਂ ਲੋਕ ਜਹਾਜ਼ਾਂ ਤੋਂ ਉਤਰ ਰਹੇ ਨੇ। America ਦੇ ਰਾਸ਼ਟਰਪਤੀ ਵੱਲੋਂ ਅਚਾਨਕ H one B visa fees ਇੱਕ ਲੱਖ ਰੁਪਏ ਡਾਲਰ, ਯਾਨੀ ਕਿ ਕਰੀਬ ਅਠਾਸੀ ਲੱਖ ਰੁਪਏ ਕਰਨ ਦੇ ਐਲਾਨ ਮਗਰੋਂ ਹਵਾਈ ਅੱਡਿਆਂ ਉੱਤੇ ਹਫੜਾ-ਦਫ਼ੜੀ ਮੱਚ ਗਈ ਹੈ। ਦਰਅਸਲ ਨਵਾਂ ਨਿਯਮ ਹੈ ਜਿਹੜਾ ਅੱਜ ਤੋਂ ਲਾਗੂ ਹੋ ਜਾਵੇਗਾ, ਜਿਸ ਕਾਰਨ ਲੋਕਾਂ ਕੋਲ ਤਿਆਰੀ ਦੇ ਲਈ ਵੀ ਬਹੁਤ ਘੱਟ ਸਮਾਂ ਬਚੇਗਾ। ਇਹ ਖਬਰ ਸਾਹਮਣੇ ਆਉਂਦੇ ਹੀ ਬਹੁਤ ਸਾਰੇ ਲੋਕ ਤੁਰੰਤ America ਤੋਂ ਬਾਹਰ ਜਾਣ ਵਾਲੀਆਂ ਜੋ ਵੀ ਉਡਾਣਾਂ ਨੇ, ਉਹਨਾਂ ਤੋਂ ਉਤਰ ਰਹੇ ਨੇ। ਖਾਸ ਕਰਕੇ ਤਿਉਹਾਰਾਂ ਉੱਤੇ ਘਰ ਪਰਤਣ ਜਾ ਰਹੇ ਭਾਰਤੀ ਮੁਸਾਫਰ ਵੱਡੀ ਮੁਸੀਬਤ ਦੇ ਵਿੱਚ ਫਸੇ ਨਜ਼ਰ ਆ ਰਹੇ ਨੇ। ਤਾਂ ਟਰੰਪ ਦੇ ਇਸ ਫੈਸਲੇ ਦਾ ਸਿੱਧਾ ਅਸਰ America 'ਚ ਕੰਮ ਕਰਨ ਵਾਲੇ ਭਾਰਤੀ ਪੇਸ਼ੇਵਰਾਂ ਅਤੇ ਜੋ ਹੋਰ ਲੋਕ ਨੇ, ਜਿਨ੍ਹਾਂ ਦੇ ਵਿੱਚ ਵਿਦਿਆਰਥੀ ਵੀ ਸ਼ਾਮਲ ਨੇ, ਉਹਨਾਂ ਉੱਤੇ ਪਵੇਗਾ। ਤਾਂ ਅਚਾਨਕ ਲਏ ਗਏ ਫੈਸਲੇ ਤੋਂ ਬਾਅਦ ਹਵਾਈ ਟਿਕਟਾਂ ਦੀਆਂ ਕੀਮਤਾਂ ਵੀ ਅਸਮਾਨ ਛੂਹ ਰਹੀਆਂ ਨੇ। ਤਾਂ H one B visa ਧਾਰਕਾਂ 'ਚ ਸੱਤਰ ਫੀਸਦੀ ਭਾਰਤੀ ਨੇ, ਇਸ ਲਈ ਇਹ ਕਦਮ ਉਹਨਾਂ ਦੇ ਲਈ ਵੱਡਾ ਝਟਕਾ ਸਾਬਤ ਹੋ ਸਕਦਾ ਹੈ। ਟਰੰਪ ਪ੍ਰਸ਼ਾਸਨ ਦੇ ਨਵੇਂ ਨਿਯਮਾਂ ਮੁਤਾਬਕ ਕਿਸੇ ਵੀ ਵੀਜ਼ਾ ਧਾਰਕ ਨੂੰ ਇੱਕੀ ਸਤੰਬਰ ਨੂੰ ਦੁਪਹਿਰ ਬਾਰਾਂ ਵੱਜ ਕੇ ਇੱਕ ਮਿੰਟ ਤੇ ਭਾਰਤੀ ਸਮੇਂ ਮੁਤਾਬਕ ਰਾਤ ਸਾਢੇ ਨੌਂ ਵਜੇ ਤੱਕ America 'ਚ ਦਾਖਲ ਹੋਣਾ ਪਵੇਗਾ, ਜਦੋਂ ਤੱਕ ਉਸ ਦਾ ਸਪਾਂਸਰ ਮਾਲਕ ਇੱਕ ਲੱਖ ਡਾਲਰ ਯਾਨੀ ਕਿ ਲਗਭਗ ਅਠਾਸੀ ਲੱਖ ਰੁਪਏ ਦੀ ਨਵੀਂ ਫੀਸ ਜਮ੍ਹਾਂ ਨਹੀਂ ਕਰਦਾ। ਤਾਂ ਟਰੰਪ ਦੇ ਇਸ ਐਲਾਨ ਤੋਂ ਤੁਰੰਤ ਬਾਅਦ ਹੀ ਐਮਾਜ਼ੋਨ, ਮਾਈਕਰੋਸਾਫਟ ਅਤੇ ਜੇਪੀ ਮੋਰਗਨ ਵਰਗੀਆਂ ਵੱਡੀਆਂ ਕੰਪਨੀਆਂ ਨੇ ਵੀ H one B visa ਉੱਤੇ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ America ਨਾ ਛੱਡਣ ਦੀ ਸਲਾਹ ਦਿੱਤੀ ਹੈ। ਤਾਂ ਇਸ ਦੇ ਨਾਲ ਹੀ ਜੋ ਲੋਕ ਇਸ ਸਮੇਂ ਵਿਦੇਸ਼ਾਂ ਦੇ ਵਿੱਚ ਨੇ, ਉਹਨਾਂ ਨੂੰ ਤੁਰੰਤ America ਪਰਤਣ ਦੇ ਹੁਕਮ ਦਿੱਤੇ ਗਏ ਨੇ। America ਦੇ ਇਮੀਗ੍ਰੇਸ਼ਨ ਵਕੀਲ ਸਾਇਰਸ ਮਹਿਤਾ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ H one B visa ਧਾਰਕ ਇੱਕੀ ਸਤੰਬਰ ਦੀ ਅੱਧੀ ਰਾਤ ਤੋਂ ਪਹਿਲਾਂ America 'ਚ ਦਾਖਲ ਨਹੀਂ ਹੋ ਸਕਣਗੇ ਤਾਂ ਉਹ ਫਸ ਸਕਦੇ ਨੇ। ਖਾਸ ਕਰਕੇ ਭਾਰਤ ਵਿੱਚ ਮੌਜੂਦ ਵੀਜ਼ਾ ਧਾਰਕ ਸਮੇਂ ਸਿਰ ਉਡਾਣਾਂ ਨਾ ਮਿਲਣ ਕਾਰਨ ਸਮਾਂ ਸੀਮਾ ਤੋਂ ਪਹਿਲਾਂ ਵਾਪਸ ਨਹੀਂ ਆ ਸਕਣਗੇ। ਤਾਂ ਮੀਡੀਆ ਰਿਪੋਰਟਾਂ ਮੁਤਾਬਿਕ ਨਵੀਂ ਦਿੱਲੀ ਤੋਂ ਨਿਊਯਾਰਕ ਦੇ ਜੌਨ ਐਫ ਕੈਨੇਡੀ ਹਵਾਈ ਅੱਡੇ ਉੱਤੇ ਇੱਕ ਤਰਫਾ ਟਿਕਟਾਂ ਦਾ ਕਿਰਾਇਆ ਅਚਾਨਕ ਵਧ ਗਿਆ। ਟਰੰਪ ਵੱਲੋਂ ਨਵੇਂ ਇਮੀਗ੍ਰੇਸ਼ਨ ਨਿਯਮਾਂ ਦੀ ਘੋਸ਼ਣਾ ਦੇ ਦੋ ਘੰਟੇ ਬਾਅਦ ਹੀ ਸੈਂਤੀ ਹਜ਼ਾਰ ਰੁਪਏ ਦੀਆਂ ਟਿਕਟਾਂ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਤੱਕ ਪਹੁੰਚ ਗਈਆਂ ਨੇ। ਫਿਲਹਾਲ ਦਿੱਲੀ ਤੋਂ ਨਿਊਯਾਰਕ ਦਾ ਕਿਰਾਇਆ ਪੰਤਾਲੀ ਸੌ ਡਾਲਰ ਤੱਕ ਪਹੁੰਚ ਗਿਆ। ਲੋਕ ਜਲਦੀ ਤੋਂ ਜਲਦੀ America ਪਰਤਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਉਹ ਨਵੇਂ H one B ਨਿਯਮਾਂ ਤੋਂ ਚਿੰਤਤ ਨੇ।